ਲੈ ਮਿੱਤਰੋ, 4x4 ਲਿਆਂਦਾ 3630 ਸਪੈਸ਼ਲ ਐਡੀਸ਼ਨ ਦੇ ਵਿੱਚ ਤੁਹਾਡੇ ਵਾਸਤੇ। ਘੋੜਾ ਬੰਪਰ ਵੀ 1 ਕੁਇੰਟਲ 35 ਕਿਲੋ ਦਾ ਲੱਗਿਆ ਹੋਇਆ ਧਰਮੇ, ਪਲੇਟ ਲੱਗੀ ਹੋਈ ਆ, ਦੇਖ ਲੈ KS ਵਾਲਿਆਂ ਦਾ ਲੱਗਿਆ ਹੋਇਆ ਬਾਈ, ਤਲਵੰਡੀ ਭਾਈ ਵਾਲਿਆਂ ਦਾ।
ਤਲਵੰਡੀ ਭਾਈ।
ਮੈਨੂੰ ਐਂ ਦੱਸ ਕਾਕੇ, ਇਹ ਚੱਲਿਆ ਕਿੰਨਾ ਕੁ ਹੋਊਗਾ ਬਾਈ?
ਇਹ 594 ਘੰਟੇ ਜਮਾ ਜੈਨੂਅਨ ਚੱਲਿਆ ਹੋਇਆ ਭੱਟੀ।
ਓਰੀਜਨਲ 594 ਘੰਟੇ, ਸਿਸਟਮ ਕਨੋਪੀ ਸਾਰਾ ਕੁਝ ਐਂ ਮਿਲ ਜੂ।
ਹਾਂ ਵੀਰੇ, 30,000 ਰੁਪਏ ਸਿਸਟਮ ਆ, 18 ਇੰਚੀ ਹੈਗਾ।
ਅੱਛਾ, ਹੁਣ ਦਵਾਂਗੇ ਕਿੰਨੇ ਦਾ ਆਪਾਂ ਇਹ?
ਹਾਂ ਜੀ, ਦਵਾਂਗੇ ਫੋਨ ਤੇ ਮੌਕੇ ਤੇ ਦੱਸਾਂਗੇ।
ਲੋਨ ਹੋ ਜੂ ਉਹਦੇ ਉੱਪਰ?
ਹੋ ਜਾਊਗਾ ਲੋਨ ਇਹ ਤੇ ਹੋ ਜਾਊਗਾ ਟਰੈਕਟਰ ਤੇ 7.5-8 ਲੱਖ ਰੁਪਏ ਦਾ।
ਕਿੰਨੇ ਕੁ ਦਾ ਹੋ ਜੂਗਾ? 7.5-8 ਲੱਖ ਦਾ ਤਾਂ ਲੋਨ ਹੋ ਜੂ, ਬਾਕੀ ਮੌਕੇ ਤੇ ਰੇਟ ਪੁੱਛ ਲਿਓ। ਤੇ ਜਿਹੜਾ ਆ ਖੜਾ ਜਮੀ ਇਹਦੇ ਵਰਗਾ ਨਵਾਂ ਨਕੋਰ,
2022 ਮਾਡਲ ਮਾਈਕੋ ਪੰਪ, ਇਹ 1000 1100 ਘੰਟਾ।
ਇਹ ਕਿੰਨਾ ਚੱਲ ਗਿਆ ਹੋਣਾ? ਕੰਡੀਸ਼ਨ ਦਾ ਇਹ ਵੀ ਓਰੀਜਨਲ ਹੈ, ਵੇਟ ਬੂਟ ਸਾਰੇ ਐਂ ਦਵਾਂਗੇ।
ਹਾਂਜੀ ਹਾਂਜੀ, ਸਾਰਾ ਕੰਪਨੀ ਦਾ ਸਮਾਨ ਹੈਗਾ, ਰੋਪਸ ਹੋ ਗਈ, ਵੇਟ ਹੋ ਗਈ।
ਇਹਦਾ ਰੇਟ ਰੂਟ ਮੌਕੇ ਤੇ ਬਣੂ ਕਾਂ ਦੱਸੇਗਾ?
ਇਹਦਾ ਰੇਟ 10 ਲੱਖ ਤੇ 15,000 ਰੁਪਏ ਬੱਟੇ।
10 ਲੱਖ ਤੇ 15,000। ਜਿਹੜਾ ਆ ਖੜਾ ਵਾਰ ਟਰੈਕ 75 ਬਾਈ।
ਇਹ ਵੀਰੇ ਮੱਕੀ ਦਾ ਸੀਜ਼ਨ ਚੱਲਦਾ ਹੁਣ, ਕੰਮ ਦੀ ਚੀਜ਼ ਆ ਪੂਰੀ ਫੁੱਲ।
ਹਾਂ
PB 19 number ਆ, ਬਾਲ ਟਰੈਕ 75 ਪਾਵਰ ਦਾ ਗਾ, ਰੇਟ ਹੈਗਾ ਇਹਦਾ 9.5 ਲੱਖ ਰੁਪਈਆ, ਮੌਕੇ ਤੇ ਫੁੱਲ ਮਾਨਤਾਨ ਹੋ ਜੂ ਇਹਦਾ।
ਹਾਂ, 9.5 ਲੱਖ ਰੁਪਏ। ਚੱਕੋ ਮਿੱਤਰੋ, ਹੰਡਿਆਏ ਦੇ ਵਿੱਚ ਖੜੇ ਨੇ, ਜੱਗੀ ਬਾਬੇ ਦੇ ਘਰੇ ਖੜੇ ਨੇ, ਨੰਬਰ ਸਕਰੀਨ ਤੇ ਆ। ਜੇ ਲੋਨ ਕਰਵਾਉਣਾ ਤਿੰਨੇ ਟਰੈਕਟਰਾਂ ਤੇ ਲੋਨ ਹੋ ਜੂ। ਜੇ ਤੁਹਾਡੇ ਲਈ ਵੀ ਕੋਈ ਪੁਰਾਣਾ ਟਰੈਕਟਰ ਹੈ, ਉਹ ਵਿੱਚ ਵੀ ਕੱਟ ਲੈਣਗੇ। ਹੁਣੀ ਸੰਪਰਕ ਕਰ ਲਓ, ਪਰ ਕਿਉਂਕਿ ਫੁੱਲ ਜੋਰਾਂ ਦਾ ਸੀਜ਼ਨ ਹੈ, ਟਰੈਕਟਰ ਬਹੁਤ ਘੱਟ ਮਿਲਦੇ ਹੁੰਦੇ ਨੇ ਚੰਗੀਆਂ ਕੰਡੀਸ਼ਨਾਂ ਦੇ। ਜੇ ਮਿਲਣਗੇ ਤਾਂ ਹੰਡਿਆਏ ਤੋਂ ਮਿਲਣਗੇ, ਉਹ ਵੀ ਜੱਗੀ ਬਾਬੇ ਦੇ ਘਰੋਂ ਮਿਲਣਗੇ। ਸਟੇਸ਼ਨ ਦੇ ਨੇੜੇ ਬਾਬੇ ਦਾ ਘਰ ਹੈ। ਤੇ ਨੰਬਰ ਧਰਮੇ ਉਹ ਸਾਹਮਣੇ ਮਾਰਦੀ ਬੋਰਡ ਤੇ ਕੈਮਰਾ, 9658000911। ਬੰਦਾ ਵੀ 911 ਵਰਗੀ ਆ।